ਸਾਰਿਆਂ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ। ਇਹ ਸਬਜ਼ੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਦੀ ਸਬਜ਼ੀ ਅਸੀਂ ਢਾਬੇ ਤੋਂ ਖਾਂਦੇ ਆ, ਉਸੇ ਤਰੀਕੇ ਦੀ ਅਸੀਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹਨੂੰ ਸਬਜ਼ੀ ਨੂੰ ਬੱਚੇ ਵੀ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਸਬਜ਼ੀ ਬਣਾ ਕੇ ਤਿਆਰ ਕੀਤੀ। ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ ਬਣਾਵਾਂਗੇ। ਪਨੀਰ ਨੂੰ ਅਸੀਂ ਘਰ ਵਿੱਚ ਤਿਆਰ ਕੀਤਾ ਬਣਾ ਕੇ। ਇਹਦੇ ਅਸੀਂ ਚਕੋਰ ਪੀਸ ਕੱਟ ਲੈਂਦੇ ਹਾਂ। ਇਹਦੇ ਪੀਸ ਅਸੀਂ ਕੱਟ ਲਏ ਆ। ਸ਼ਿਮਲਾ ਮਿਰਚ ਦੀ ਕਟਿੰਗ ਕਰ ਲੈਂਦੇ। ਬੀਜ ਇਹਦੇ ਵਿੱਚੋਂ ਕੱਢ ਦਾਂਗੇ। ਇਹਦੇ ਵੀ ਅਸੀਂ ਚੌਰਸੀ ਪੀਸ ਕੱਟਾਂਗੇ। ਇੱਕ ਪਿਆਜ਼ ਲਵਾਂਗੇ, ਇਹਦੇ ਵੀ ਅਸੀਂ ਮੋਟੇ ਪੀਸ ਕਰ ਲਾਂਗੇ। ਇਸ ਤਰ੍ਹਾਂ ਇਹਦੀਆਂ ਅਲੱਗ-ਅਲੱਗ ਜਿਹੜੀਆਂ ਇਹਦੀਆਂ ਪਰਤਾਂ ਕਰ ਲਾਂਗੇ। ਪਨੀਰ, ਸ਼ਿਮਲਾ ਮਿਰਚ ਤੇ ਪਿਆਜ਼, ਇਹਨਾਂ ਦੇ ਅਸੀਂ ਪੀਸ ਕਰ ਲਏ ਆ। ਫਰਾਈ ਪੈਨ ਅਸੀਂ ਰੱਖ ਲਈ ਆ। ਦੋ ਕੁ ਚਮਚੇ ਤੇਲ ਪਾ ਲਾਂਗੇ। ਪਨੀਰ ਨੂੰ ਹਲਕਾ ਜਿਹਾ ਰੋਸਟ ਕਰ ਲੈਂਦੇ। ਹਲਕਾ ਜਿਹਾ ਰੋਸਟ ਕਰਾਂਗੇ ਅਸੀਂ। ਸਾਈਡਾਂ ਬਦਲਾ ਲੈਂਦੇ ਹਾਂ। ਪਨੀਰ ਨੂੰ ਹਲਕਾ ਰੋਸਟ ਕਰ ਲਿਆ, ਇਹਨੂੰ ਬਾਹਰ ਕੱਢ ਲੈਂਦੇ। ਇਸੇ ਤੇਲ ਵਿੱਚ ਸ਼ਿਮਲਾ ਮਿਰਚਾਂ ਨੂੰ ਵੀ ਹਲਕਾ ਜਿਹਾ ਫਰਾਈ ਕਰ ਲੈਂਦੇ। ਨਾਲ ਹੀ ਪਿਆਜ਼ ਪਾ ਲੈਂਦੇ ਆ। ਜ਼ਿਆਦਾ ਨਹੀਂ ਇਹਨਾਂ ਨੂੰ ਪਕਾਉਣਾ, ਹਲਕਾ ਜਿਹਾ ਸੌਟੇ ਕਰਨਾ ਵਾ। ਇਹਦੇ ਵਿੱਚ ਕਰੰਚ ਜਿਹੜਾ ਇਹਦਾ ਬਣਿਆ ਰਵੇ। ਹਲਕਾ ਜਿਹਾ ਰੋਸਟ ਹੋ ਗਿਆ ਵਾ, ਇਸ ਤੋਂ ਜ਼ਿਆਦਾ ਨਹੀਂ ਅਸੀਂ ਇਹਨਾਂ ਨੂੰ ਪਕਾਉਣਾ। ਗੈਸ ਬੰਦ ਕਰ ਦਿੰਦੇ ਹਾਂ ਤੇ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਤੇਲ ਨੂੰ ਨਿਚੋੜ ਲਾਂਗੇ। ਫਰਾਈ ਪੈਨ ਅਸੀਂ ਰੱਖ ਲਈ ਆ, ਇਹਦੇ ਵਿੱਚ ਅਸੀਂ ਤੇਲ ਪਾ ਲਾਂਗੇ। ਫਰਾਈ ਪੈਨ 'ਚ ਅਸੀਂ ਦੋ ਤਿੰਨ ਚਮਚੇ ਤੇਲ ਪਾ ਲਿਆ ਵਾ। ਤੇਲ ਨੂੰ ਗਰਮ ਹੋਣ ਦਿੰਨੇ ਆ। ਤੇਲ ਗਰਮ ਹੋ ਗਿਆ। ਇੱਕ ਦਾਲਚੀਨੀ ਦਾ ਟੁਕੜਾ, ਦੋ ਤਿੰਨ ਲੌਂਗ, ਇੱਕ ਤੇਜ ਪੱਤਾ, ਤੇ ਇੱਕ ਲਾਲ ਮਿਰਚ, ਥੋੜੀ ਜਿਹੀ ਹਿੰਗ, ਇੱਕ ਚਮਚਾ ਲਸਣ, ਅਦਰਕ ਤੇ ਮਿਰਚ ਦਾ ਪੇਸਟ। ਟਮਾਟਰ ਦਾ ਪੇਸਟ ਬਣਾਇਆ, ਉਹ ਪਾ ਲੈਂਦੇ ਹਾਂ। ਇਹ ਪੇਸਟ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਖਰਬੂਜੇ ਦੇ ਬੀਜਾਂ ਨੂੰ ਅਸੀਂ ਭਿਓ ਲਿਆ ਸੀ, ਭਿਓ ਕੇ ਹੁਣ ਅਸੀਂ ਇਹਨਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਤੁਸੀਂ ਖਰਬੂਜੇ ਦੇ ਬੀਜਾਂ ਦੀ ਜਗ੍ਹਾ ਤੇ ਕਾਜੂ ਜਾਂ ਕਿਸੇ ਹੋਰ ਵੀ ਚੀਜ਼ ਦਾ ਪੇਸਟ ਬਣਾ ਕੇ ਪਾ ਸਕਦੇ ਹੋ। ਖਰਬੂਜੇ ਦੇ ਬੀਜਾਂ ਨੂੰ ਅਸੀਂ ਪੀਸ ਕੇ ਤੇ ਛਾਣ ਲਿਆ ਸੀ, ਹੁਣ ਅਸੀਂ ਇਹਨੂੰ ਵਿੱਚ ਪਾ ਲੈਂਦੇ ਹਾਂ। ਤੁਸੀਂ ਇਹਦੀ ਜਗ੍ਹਾ ਤੇ ਪੰਜ ਛੇ ਕਾਜੂ ਲੈ ਕੇ ਉਹਨੂੰ ਭਿਓ ਲੈਣਾ ਵਾ, ਭਿਓ ਕੇ ਤੇ ਉਹਨਾਂ ਨੂੰ ਗ੍ਰਾਈਂਡ ਕਰਕੇ ਤੇ ਤੁਸੀਂ ਇਸ ਤਰ੍ਹਾਂ ਪੇਸਟ ਬਣਾ ਕੇ ਤੇ ਪਾ ਲਿਓ। ਹੁਣ ਅਸੀਂ ਇਹਨੂੰ ਇੱਕ ਉਬਾਲਾ ਆਉਣ ਦਿੰਦੇ ਹਾਂ। ਮਸਾਲੇ ਪਾ ਲੈਂਦੇ ਵਿੱਚ ਕਸ਼ਮੀਰੀ ਦੇਗੀ ਲਾਲ ਮਿਰਚ, ਥੋੜਾ ਜਿਹਾ ਹਲਦੀ ਪਾਊਡਰ, ਧਨੀਆ ਪਾਊਡਰ। ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਅਸੀਂ। ਸੱਤ ਅੱਠ ਮਿੰਟ ਹੋ ਗਏ ਸਬਜ਼ੀ ਬਣਦੇ ਨੂੰ। ਤੜਕਾ ਸਾਡਾ ਭੁੱਜ ਗਿਆ ਚੰਗੀ ਤਰ੍ਹਾਂ, ਤੁਸੀਂ ਵੇਖ ਸਕਦੇ ਜੇ ਉੱਪਰ ਇਹਦੇ ਤਿਰਵਰਾ ਤੇਲ ਦਾ ਜਿਹੜਾ ਉਹ ਤੈਰ ਕੇ ਆ ਗਿਆ ਵਾ। ਥੋੜਾ ਜਿਹਾ ਅਸੀਂ ਹੋਰ ਇਹਨੂੰ ਕਰ ਲੈਂਦੇ ਹਾਂ ਜੀ। ਤਾਜ਼ੀ ਮਲਾਈ ਲਈ ਹੈ, ਇਹਨੂੰ ਚਮਚੇ ਦੇ ਨਾਲ ਅਸੀਂ ਫੈਂਟ ਲੈਂਦੇ ਹਾਂ, ਫੈਂਟ ਕੇ ਤੇ ਇਹਨੂੰ ਵਿੱਚ ਪਾ ਲੈਂਦੇ ਹਾਂ। ਮਲਾਈ ਵਿੱਚ ਪਾ ਲੈਂਦੇ ਹਾਂ। ਮਲਾਈ ਦੀ ਜਗ੍ਹਾ ਤੇ ਤੁਸੀਂ ਕਰੀਮ ਵੀ ਪਾ ਸਕਦੇ ਜੀ। ਇਹਨੂੰ ਮਿਕਸ ਕਰ ਲੈਂਦੇ ਹਾਂ। ਦੋ ਕੁ ਮਿੰਟ ਹੋ ਗਏ ਆ ਸਬਜ਼ੀ ਰਿੱਝਦੀ ਨੂੰ। ਨਮਕ ਪਾ ਲੈਂਦੇ ਹਾਂ। ਨਮਕ ਅਸੀਂ ਪਹਿਲਾਂ ਬਿਲਕੁਲ ਵੀ ਨਹੀਂ ਪਾਇਆ, ਨਮਕ ਅਸੀਂ ਟੇਸਟ ਅਨੁਸਾਰ ਪਾਵਾਂਗੇ। ਥੋੜਾ ਜਿਹਾ ਗਰਮ ਮਸਾਲਾ। ਪਨੀਰ, ਸ਼ਿਮਲਾ ਮਿਰਚ ਨੂੰ ਅਸੀਂ ਜਿਹੜਾ ਫਰਾਈ ਕਰਕੇ ਰੱਖਿਆ ਪਾ ਲੈਂਦੇ ਵਿੱਚ। ਮਿਕਸ ਕਰ ਲਾਂਗੇ। ਦੋ ਕੁ ਮਿੰਟ ਲਈ ਅਸੀਂ ਉੱਪਰੋਂ ਇਹਨੂੰ ਕਵਰ ਕਰ ਦਿੰਦੇ ਹਾਂ। ਚੈੱਕ ਕਰ ਲੈਂਦੇ ਹਾਂ। ਤੁਸੀਂ ਵੇਖ ਸਕਦੇ ਜੇ ਉੱਪਰ ਇਹਦਾ ਤੇਲ ਦਾ ਤਿਰਵਰਾ ਤੈਰ ਕੇ ਆ ਗਿਆ। ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਥੋੜੀ ਜਿਹੀ ਅਸੀਂ ਕਸੂਰੀ ਮੇਥੀ ਲਈ ਹੈ, ਇਹਨੂੰ ਅਸੀਂ ਤਵੇ ਤੇ ਸੇਕ ਲਿਆ ਵਾ। ਇਹਨੂੰ ਹੱਥਾਂ ਦੇ ਨਾਲ ਮਸਲ ਕੇ ਪਾ ਲੈਂਦੇ। ਥੋੜਾ ਜਿਹਾ ਅਸੀਂ ਸੁੱਕਾ ਧਨੀਆ ਲਿਆ, ਇਹਨੂੰ ਪਾ ਲੈਂਦੇ। ਅੱਧਾ ਕੁ ਚਮਚਾ ਖੰਡ ਦਾ ਪਾਵਾਂਗੇ, ਇਹਦੇ ਨਾਲ ਅਸੀਂ ਮਸਾਲੇ ਸਾਰਿਆਂ ਨੂੰ ਬੈਲੈਂਸ ਕਰਾਂਗੇ। ਬਹੁਤ ਹੀ ਵਧੀਆ ਮਿੱਠਾ ਮਿੱਠਾ ਟੇਸਟ ਆਉਂਦਾ ਸਬਜ਼ੀ ਦੇ ਵਿੱਚੋਂ, ਜਿਸ ਤਰ੍ਹਾਂ ਢਾਬਾ ਸਟਾਈਲ ਜਾਂ ਰੈਸਟੋਰੈਂਟ ਸਟਾਈਲ ਤੇ ਸਾਨੂੰ ਮਿਲਦੀਆਂ ਵਾ।
ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਰਹੀ। ਥੋੜਾ ਜਿਹਾ ਹੋਰ ਪਕਾ ਲਾਂਗੇ। ਸਬਜ਼ੀ ਨੂੰ ਚੈੱਕ ਕਰ ਲੈਨੇ ਆ। ਤੁਸੀਂ ਵੇਖ ਸਕਦੇ ਜੇ ਸਬਜ਼ੀ ਸਬਜ਼ੀ ਬਣ ਕੇ ਤਿਆਰ ਹੈ। ਜਿੰਨਾ ਵੀ ਤੇਲ ਹੈ, ਉਹ ਸਬਜ਼ੀ ਦੇ ਉੱਪਰ ਤੈਰ ਕੇ ਤੇ ਆ ਗਿਆ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਗੈਸ ਨੂੰ ਅਸੀਂ ਬੰਦ ਕਰ ਦਿੰਦੇ ਹਾਂ। ਸਬਜ਼ੀ ਬਣ ਕੇ ਸਾਡੀ ਤਿਆਰ ਹੈ।